ਸਵਾਲ, ਤਾਸ਼ ਖੇਡਣ ਦੀ ਖੋਜ ਕਿਸ ਦੇਸ਼ ਦੇ ਵਿੱਚ ਹੋਈ ਸੀ? ਆਪਸ਼ਨ ਏ ਪਾਕਿਸਤਾਨ, ਬੀ ਚੀਨ, ਸੀ ਭਾਰਤ, ਡੀ ਇੰਡੋਨੇਸ਼ੀਆ। ਪਲੀਜ਼ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਦਾ ਸਹੀ ਜਵਾਬ ਹੈ ਕਿ ਚੀਨ ਦੇਸ਼ ਨੇ ਤਾਸ਼ ਖੇਡਣ ਦੀ ਖੋਜ ਕੀਤੀ ਸੀ। ਦੂਸਰਾ ਸਵਾਲ, ਕਿਹੜੇ ਸ਼ਹਿਰ ਨੂੰ ਸੁਨਹਿਰੀ ਦਰਵਾਜ਼ੇ ਦਾ ਸ਼ਹਿਰ ਕਿਹਾ ਜਾਂਦਾ ਹੈ? ਆਪਸ਼ਨ ਏ ਸੈਨ ਫਰਾਂਸਿਸਕੋ, ਅੰਮ੍ਰਿਤਸਰ, ਲੰਡਨ ਅਤੇ ਪੈਰਿਸ। ਸੈਨ ਫਰਾਂਸਿਸਕੋ ਨੂੰ ਸ਼ਹਿਰ ਨੂੰ ਸੁਨਹਿਰੀ ਦਰਵਾਜ਼ੇ ਦਾ ਸ਼ਹਿਰ ਕਿਹਾ ਜਾਂਦਾ ਹੈ। ਤੀਸਰਾ ਸਵਾਲ, ਕਿਹੜਾ ਗ੍ਰਹਿ ਜ਼ਿਆਦਾਤਰ ਬਰਫ਼ ਦਾ ਬਣਿਆ ਹੋਇਆ ਹੈ? Option A Neptune, B Pluto, C Uranus, D ਧਰਤੀ। ਨੈਪਚਿਊਨ ਉਹ ਗ੍ਰਹਿ ਹੈ ਜੋ ਜ਼ਿਆਦਾਤਰ ਬਰਫ਼ ਦਾ ਬਣਿਆ ਹੋਇਆ ਹੈ। ਚੌਥਾ ਸਵਾਲ, ਯਾਕ ਕਿਸ ਦੇਸ਼ ਦਾ ਰਾਸ਼ਟਰੀ ਜਾਨਵਰ ਹੈ? ਆਪਸ਼ਨ ਏ ਭੂਟਾਨ, B Tibet, C Nepal, D Siberia. ਯਾਕ ਤਿੱਬਤ ਦੇਸ਼ ਦਾ ਰਾਸ਼ਟਰੀ ਜਾਨਵਰ ਹੈ। ਛੇਵਾਂ ਸਵਾਲ, ਦੁਨੀਆ ਦਾ ਪਹਿਲਾ ਫਾਈਵ ਜੀ ਨੈਟਵਰਕ ਕਿਸ ਦੇਸ਼ ਵਿੱਚ ਸ਼ੁਰੂ ਹੋਇਆ ਸੀ? ਆਪਸ਼ਨ ਏ ਦੱਖਣੀ ਕੋਰੀਆ, ਸੰਯੁਕਤ ਰਾਜ, ਰੂਸ, ਜਾਪਾਨ। ਦੁਨੀਆ ਦਾ ਸਭ ਤੋਂ ਪਹਿਲਾ ਫਾਈਵ ਜੀ ਨੈਟਵਰਕ ਦੱਖਣੀ ਕੋਰੀਆ ਕੋਰੀਆ ਵਿੱਚ ਸ਼ੁਰੂ ਹੋਇਆ ਸੀ। ਸੱਤਵਾਂ ਸਵਾਲ, ਕਿਹੜਾ ਜਾਨਵਰ ਮਾਰੂਥਲ ਵਿੱਚ ਤੁਰ ਨਹੀਂ ਸਕਦਾ? ਆਪਸ਼ਨ ਏ ਊਠ, ਬੱਕਰੀ, ਮਗਰਮੱਛ, ਜਿਰਾਫ। ਮਗਰਮੱਛ ਉਹ ਜਾਨਵਰ ਹੈ ਜੋ ਮਾਰੂਥਲ ਵਿੱਚ ਨਹੀਂ ਤੁਰ ਸਕਦਾ। ਅੱਠਵਾਂ ਸਵਾਲ, ਮੱਛਰ ਨੂੰ ਦੂਰ ਰੱਖਣ ਲਈ ਕਿਹੜਾ ਪੌਦਾ ਲਗਾਉਣਾ ਚਾਹੀਦਾ ਹੈ? ਆਪਸ਼ਨ ਏ ਨਿੰਮ, ਤੁਲਸੀ, ਅੰਬ, ਪਿੱਪਲ। ਮੱਛਰ ਨੂੰ ਦੂਰ ਰੱਖਣ ਲਈ ਤੁਲਸੀ ਦਾ ਪੌਦਾ ਲਗਾਉਣਾ ਚਾਹੀਦਾ ਹੈ। ਨੌਵਾਂ ਸਵਾਲ, ਦੁਨੀਆ ਦੇ ਕਿਹੜੇ ਰੁੱਖ ਦੀ ਲੱਕੜ ਸਭ ਤੋਂ ਹਲਕੀ ਹੈ? ਆਪਸ਼ਨ ਏ ਨਿੰਮ, ਬੀ ਅਮਰੂਦ, ਸੀ ਬਲਸਾ, ਡੀ ਪਾਮ। ਬਲਸਾ ਉਹ ਰੁੱਖ ਹੈ ਜਿਸ ਦੀ ਲੱਕੜ ਸਭ ਤੋਂ ਹਲਕੀ ਹੈ। ਦਸਵਾਂ ਸਵਾਲ, ਕਿਹੜੇ ਪਹਾੜ ਨੂੰ ਦੁਨੀਆ ਦੀ ਛੱਤ ਕਿਹਾ ਜਾਂਦਾ ਹੈ? ਆਪਸ਼ਨ ਏ ਐਂਡੀਜ਼, ਪਾਮੀਰ, ਹਿਮਾਲਿਆ ਤੇ ਮਾਊਂਟ ਐਵਰੈਸਟ।
ਪਾਮੀਰ ਉਹ ਪਹਾੜ ਹੈ ਜਿਸ ਨੂੰ ਦੁਨੀਆ ਦੀ ਛੱਤ ਕਿਹਾ ਜਾਂਦਾ ਹੈ। ਗਿਆਰ੍ਹਵਾਂ ਸਵਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀਆਂ ਵਾਰਾਂ ਹਨ? ਆਪਸ਼ਨ ਏ ਇਕੱਤੀ ਵਾਰਾਂ, ਇੱਕੀ ਵਾਰਾਂ, ਬਾਈ ਵਾਰਾਂ, ਬਵੰਜਾ ਵਾਰਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਈ ਵਾਰਾਂ ਹਨ। ਬਾਰ੍ਹਵਾਂ ਸਵਾਲ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਰਾਗਾਂ ਦੇ ਵਿੱਚ ਬਾਣੀ ਲਿਖੀ ਸੀ? ਆਪਸ਼ਨ ਏ ਪੈਂਤੀ ਰਾਗਾਂ, ਬੀ ਉੱਨੀ ਰਾਗਾਂ, ਸੀ ਵੀਹ ਰਾਗਾਂ, ਡੀ ਇਕੱਤੀ ਰਾਗਾਂ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਨੀ ਰਾਗਾਂ ਦੇ ਵਿੱਚ ਬਾਣੀ ਲਿਖੀ ਸੀ। ਤੇਰ੍ਹਵਾਂ ਸਵਾਲ, ਕਿਸ ਸੂਫੀ ਦਰਵੇਸ਼ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ? ਆਪਸ਼ਨ ਏ ਹਜ਼ਰਤ ਪੀਰ ਬੁੱਢਣ ਸ਼ਾਹ, ਹਜ਼ਰਤ ਸ਼ੇਖ ਇਬਰਾਹਿਮ, ਹਜ਼ਰਤ ਪੀਰ ਸਾਈਂ ਮੀਆਂ ਮੀਰ ਜੀ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਹਜ਼ਰਤ ਪੀਰ ਸਾਈਂ ਮੀਆਂ ਮੀਰ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ।